ਕੋਈ ਨਾ ਭੱਜ ਕੇ ਦੱਸ ਦੇ ਸਹਿਣਗੇ ਨਹੀਂ ਗੁਰੂ ਹੱਸਦੇ ਜੋ ਉਸ ਕਿਲੇ ਤੋਂ ਬਣੇ ਗੁਰਾਂ ਦੇ ਸਾਥੀ ਕਈ ਮਾਂ ਕਈ ਬੱਚੇ ਕਈ ਜਿਨ੍ਹਾਂ ਲਈ ਸਤਿਗੁਰ ਨੇ ਜਨਮ ਭੰਨਿਆ ਬੋਲਦੇ ਵਾਹਿਗੁਰੂ ਦੀ ਗੁਰੂ ਸੁਣ ਕੇ ਧਰਮ ਤੋੜਦੇ। ਇੱਥੇ ਧਰਮਾਂ ਦੀ ਤੱਕੜੀ ਤੇਗ ਨਾ ਤੋਲੀ ਕਈ ਇੱਥੇ ਖੂਨ ਵਿੱਚ ਦੀ ਸਿੰਘ ਖੇਤਨੀ ਵਹਣੇ ਤੇ ਪਰਿਵਾਰ ਨੇ ਲੱਗਣੇ ਧੂੜ ਦੇ ਨਿਸ਼ਾਨ ਕੇ ਸਰੀਰ ਬੜੇ ਫੱਬਣੇ। ਬੜਾ ਕਠਿਨ ਪਹਾੜੀ ਰਸਤਾ ਪੰਧ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਤੜਾ। ਤੁਹਾਨੂੰ ਪਤਾ ਹੈ ਕਿ ਪੰਜਾਬ ਭਰ ਦੇ ਵਿੱਚ ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਮਾਤਾ ਅ, ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਅਤੇ ਅ, ਅ, ਸ਼ਹੀਦ ਬਾਬਾ ਮੋਤੀ ਰਾਮ ਮਹਾਰਾਜ ਜੀ ਦੇ ਜੋ ਸ਼ਹਾਦਤਾਂ, ਜੋ ਸ਼ਹੀਦੀ ਦਿਹਾੜੇ ਆ ਜੋ ਅ, ਪੰਜਾਬ ਭਰ ਦੇ ਵਿੱਚ ਚੱਲ ਰਹੇ ਨੇ, ਆਪਾਂ ਉਸ ਨੂੰ ਮੁੱਖ ਰੱਖਦੇ, ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਸਾਡੀ ਟੀਮ ਪਹੁੰਚੀ ਹੈ ਜੀ ਹਲਕਾ ਭੁਲੱਥ ਦਾ ਉਹ ਮਾਣਮੱਤਾ ਪਿੰਡ, ਪਿੰਡ ਹੈਗਾ ਜੀ ਹੁਸੇਵਾਲ। ਇਹ ਹੁਸੇਵਾਲ ਪਿੰਡ ਪਿੰਡ ਪੈਂਦਾ ਜੀ ਪਿੰਡ ਨਡਾਲੇ ਦੇ ਬਿਲਕੁਲ ਲਾਗੇ ਪਿੰਡ ਪੈਂਦਾ ਜੀ, ਜਿੱਥੇ ਪਿੰਡ ਦੀ ਹੀ ਸੰਗਤ ਵੱਲੋਂ ਜੋ ਕਿ ਧਾਰਮਿਕ ਸਮਾਗਮ ਜੋ ਕਰਵਾਏ ਜਾ ਰਹੇ ਨੇ ਗੁਰਦੁਆਰਾ ਸਾਹਿਬ ਵਿਖੇ। ਇਹ ਤੁਸੀਂ ਪ੍ਰਬੰਧਕ ਕਮੇਟੀ ਦੇਖ ਸਕਦੇ ਹੋ, ਪਿੰਡ ਵਾਸੀ ਖਲੋਤੇ ਹੋਏ ਨੇ, ਸਰਪੰਚ ਸਾਹਿਬ ਖਲੋਤੇ ਹੋਏ ਨੇ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਮੁੱਖ ਸ਼ਖਸੀਅਤਾਂ ਇੱਥੇ ਪਿੰਡ ਵਾਸੀ ਜਿਹੜੇ ਖਲੋਤੇ ਹੋਏ, ਆਪਾਂ ਗੱਲਬਾਤ ਕਰਦੇ ਆ ਇਹ ਪਿੰਡ ਵਾਸੀਆਂ ਦੇ ਨਾਲ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਅੱਜ ਜਿਹੜਾ ਤੁਸੀਂ ਧਾਰਮਿਕ ਸਮਾਗਮ ਜਿਹੜੇ ਤੁਸੀਂ ਕਰਵਾ ਰਹੇ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕੀ ਫਤਿਹ ਜੀ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਕਾਹਦੇ ਸੰਬੰਧ ਵਿੱਚ ਕਰਾ ਰਹੇ ਹੋ?
ਹਾਂਜੀ, ਅਸੀਂ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਮਾਗਮ ਹਰ ਸਾਲ ਕਰਵਾਉਂਦੇ ਆ ਜੀ। ਇਸ ਵਾਰ ਵੀ ਅਸੀਂ ਇਹ ਪ੍ਰੋਗਰਾਮ ਜਿਹੜਾ ਹਰ ਸਾਲ ਦੀ ਤਰ੍ਹਾਂ ਬੜੀ ਸ਼ਰਧਾ ਦੇ ਨਾਲ ਮਨਾ ਰਹੇ ਹਾਂ। ਇੱਥੇ ਅਸੀਂ ਦੁੱਧ ਦਾ ਲੰਗਰ, ਹੋਰ ਲੰਗਰ ਸਾਡਾ ਚੌਵੀ ਘੰਟੇ ਚੱਲਦਾ ਰਿਹਾ। ਤਿੰਨ ਦਿਨ ਅਸੀਂ ਇਹ ਸੇਵਾ ਬੜੀ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਤਰੀਕੇ ਨਾਲ ਸੇਵਾ ਚੱਲੀ ਹੈ। ਅੱਜ ਅਖੰਡ ਪਾਠ ਸਾਹਿਬ ਦੇ ਭੋਗ ਪਏ ਹਨ ਤੇ ਇਸ ਤੋਂ ਉਪਰੰਤ ਫਿਰ ਲੰਗਰ ਜਿਹੜਾ ਹੈ ਉਹ ਸੇਵਾ ਲੰਗਰ ਦੀ ਚੱਲੇਗੀ।
ਕਿਹੜੇ ਕਿਹੜੇ ਜਥੇ ਅੱਜ ਇੱਥੇ ਪਹੁੰਚੇ ਨੇ ਗੁਰੂ ਮਹਾਰਾਜ ਜੀ ਦੇ?
ਇਹ ਸਾਡੇ ਜਥੇ ਗੁਰਦਾਸਪੁਰ ਤੋਂ ਇਹ ਕਵੀਸ਼ਰੀ ਜਥਾ ਇਹ ਬੁਲਾਇਆ ਉਹਨਾਂ ਨੂੰ, ਨਾਲੇ ਉਹਨਾਂ ਪਾਠੀ ਸਿੰਘਾਂ ਨੇ ਨਾਲ ਪਾਠ ਦੀ ਸੇਵਾ ਕੀਤੀ ਏ ਤੇ ਨਾਲੇ ਉਹ ਕਵੀਸ਼ਰੀ ਦੀ ਸੇਵਾ ਕਰਕੇ ਸਾਨੂੰ ਇਤਿਹਾਸ ਨਾਲ ਸਾਰੀਆਂ ਸੰਗਤਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਜੋੜਦੇ ਹਨ। ਇਸ ਕਰਕੇ ਅਸੀਂ ਦੋ ਸਾਲ ਹੋ ਗਏ ਨੇ ਇਹਨਾਂ ਸੰਗਤਾਂ ਇਹਨਾਂ ਦੇ ਨਾਲ ਹੀ ਅਸੀਂ ਸਹਿਯੋਗ ਕਰਨੇ ਆ ਤੇ ਨਾਲੇ ਅਖੰਡ ਪਾਠ ਦੀ ਸੇਵਾ ਸਾਨੂੰ ਦਿੰਦੇ ਨੇ ਤੇ ਨਾਲੇ ਸਾਨੂੰ ਇਤਿਹਾਸ ਦੇ ਨਾਲ ਜੋੜਦੇ ਨੇ ਸਾਨੂੰ।
ਪਿੰਡ ਵਾਸੀਆਂ ਵੱਲੋਂ ਕਿੰਨਾ ਕੁ ਸਹਿਯੋਗ ਹੈ ਇਸ ਸਮਾਗਮ ਨੂੰ ਲੈ ਕੇ?
ਪਿੰਡ ਵਾਸੀ ਬਹੁਤ ਸ਼ਰਧਾ ਦੇ ਨਾਲ, ਭਾਵ ਦੇ ਨਾਲ, ਛੋਟਾ ਜਿਹਾ ਸਾਡਾ ਪਿੰਡ ਏ, ਸਾਰੀਆਂ ਸੰਗਤਾਂ, ਆਦਮੀ, ਔਰਤਾਂ ਇੱਥੇ ਲੰਗਰ ਤਿਆਰ ਕਰਦੇ ਨੇ, ਇਕੱਠੇ ਲੰਗਰ ਛਕਦੇ ਨੇ ਤੇ ਆਪਾਂ ਬੜੀ ਭਾਵਨਾ ਦੇ ਨਾਲ ਸਾਰੇ ਬੱਚੇ ਛੋਟੇ ਵੱਡੇ, ਅਸੀਂ ਇਸ ਵਾਰ ਤੇ ਐਤਵਾਰ ਦਾ ਪ੍ਰੋਗਰਾਮ ਰੱਖਦੇ ਆ ਕਿਉਂਕਿ ਸਕੂਲ ਵਾਲੇ ਬੱਚੇ ਵੀ ਸਾਨੂੰ ਨਾਲ ਸਾਥ ਦਿੰਦੇ ਨੇ ਤੇ ਬੜੇ ਵਧੀਆ ਤਰੀਕੇ ਨਾਲ ਸਾਡਾ ਪ੍ਰੋਗਰਾਮ ਜਿਹੜਾ ਮਹਾਰਾਜ ਦੀ ਕਿਰਪਾ ਦੇ ਨਾਲ ਆਪ ਹੀ ਵਧੀਆ ਤਰੀਕੇ ਨਾਲ ਚੱਲੀ ਜਾਂਦਾ।
ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਗੁਰੂ ਗੁਰੂ ਪਿਆਰੀ।
ਸਾਧ ਸੰਗਤ ਨੂੰ ਕਹਿਣਾ ਚਾਹੋਗੇ ਸ਼ਹੀਦੀ ਦਿਹਾੜੇ ਨੂੰ ਲੈ ਕੇ?
ਹਾਂਜੀ, ਅਸੀਂ ਸਾਧ ਸੰਗਤ ਨੂੰ ਇਹੀ ਕਹਿੰਦੇ ਆ ਵੀ ਇਹ ਸ਼ਹੀਦੀ ਦਿਹਾੜੇ ਆਉਣ ਵਾਲੀਆਂ ਸੰਗਤਾਂ ਇਸੇ ਤਰ੍ਹਾਂ ਹੀ ਮਨਾਉਂਦੀਆਂ ਰਹਿਣ ਵਧੀਆ ਤਰੀਕੇ ਦੇ ਨਾਲ, ਕਿਉਂਕਿ ਆਪਾਂ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ, ਵੱਡੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਰਹੀਏ ਤਾਂ ਕਿ ਬੱਚਿਆਂ ਨੂੰ ਸੇਧ ਮਿਲ ਸਕੇ ਕਿ ਇਹ ਸਾਡਾ ਇਤਿਹਾਸ ਵਿੱਚ ਬਹੁਤ ਵੱਡਾ ਇਹਨਾਂ ਨੇ ਪਰਉਪਕਾਰ ਕੀਤਾ। ਇਸ ਕਰਕੇ ਹੀ ਇਸ ਸਾਲੋਂ ਸਾਲ ਅਸੀਂ ਇਹ ਸ਼ਹੀਦੀ ਦਿਹਾੜਾ ਜ਼ਰੂਰ ਮਨਾਉਂਦੇ ਹਾਂ ਜੀ। ਇਹਦੇ ਨਾਲ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਦਿਹਾੜਾ ਵੀ ਤੇ ਗੁਰੂ ਨਾਨਕ ਦੇਵ ਜੀ ਦਾ ਵੀ ਪ੍ਰਕਾਸ਼ ਉਤਸਵ, ਉਹ ਵੀ ਬੜੀ ਸ਼ਰਧਾ ਦੇ ਨਾਲ ਅਖੰਡ ਪਾਠ ਸਾਹਿਬ ਰਖਾ ਕੇ, ਭੋਗ ਪਵਾ ਕੇ, ਉਹ ਵੀ ਅਸੀਂ ਇਸੇ ਤਰ੍ਹਾਂ ਹੀ ਮਨਾਉਂਦੇ ਰਹਿੰਦੇ ਹਾਂ। ਤੇ ਛੋਟਾ ਜਿਹਾ ਸਾਡਾ ਪਿੰਡ ਹੈ, ਅਸੀਂ ਬਹੁਤ ਵਧੀਆ ਤਰੀਕੇ ਨਾਲ ਕੱਲ ਸਾਰਾ ਦਿਨ ਦੁੱਧ ਦਾ ਲੰਗਰ ਚੱਲਦਾ ਰਿਹਾ ਤੇ ਫਿਰ ਛਬੀਲ ਜਦੋਂ ਆਉਂਦੀ ਹੈ ਉਦੋਂ ਛਬੀਲਾਂ ਲੱਗਦੀਆਂ ਨੇ। ਮਤਲਬ ਬਹੁਤ ਵਧੀਆ ਤਰੀਕੇ ਨਾਲ ਛੋਟਾ ਪਿੰਡ ਸਾਡਾ, ਪਰ ਸੇਵਾ ਬਹੁਤ ਭਾਵਨਾ ਰੱਖਦਾ ਸਾਡਾ।
ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੀ ਜਿਹੜੇ ਸਮਾਗਮ ਕਰਵਾ ਰਹੇ ਹੋ, ਧਾਰਮਿਕ ਸਮਾਗਮ ਕਰਵਾ ਰਹੇ ਹੋ, ਕੀ ਕਹਿਣਾ ਚਾਹੋਗੇ ਸਾਧ ਸੰਗਤ ਨੂੰ ਖਾਸ ਕਰਕੇ ਸ਼ਹੀਦੀ ਦਿਹਾੜੇ ਤੇ?
ਮੈਂ ਜੀ ਤੁਹਾਨੂੰ ਪਿਆਰੀ ਸਾਧ ਸੰਗਤ ਜੀ ਕੋਈ ਸ਼ਬਦ ਦੀਆਂ ਦੋ ਚਾਰ ਲੈਣਾ, ਕਿਉਂਕਿ ਸ਼ਬਦ ਪੜ੍ਹਦੇ ਨੇ ਪਏ। ਢਾਡੀ ਜਥਾ ਸੱਦਿਆ ਹੋਇਆ ਹੈ ਗੁਰਦਾਸਪੁਰ ਤੋਂ। ਆਓ ਜੀ ਬੋਲੇ ਗੱਜ ਕੇ ਦਸ਼ਮੇਸ਼ ਜੀ, ਉਹ ਸੁਣੋ ਖਾਲਸਾ ਜੀ ਨਾਲ ਧਿਆਨ। ਉਹ ਮੈਨੂੰ ਏ ਪੰਥ ਸਜਾਵਣ ਵਾਸਤੇ ਉਹ ਧੁਰੋਂ ਭੇਜਿਆ ਆਪ ਭਗਵਾਨ। ਇਹ ਜੀ ਪੰਥ ਸਾ ਖਾਲਸਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਾਜਿਆ। ਉਹਨਾਂ ਦੇ ਬੱਚੇ ਵੇਖੋ ਉਹ ਸ਼ਹੀਦੀਆਂ ਪਾ ਰਹੇ ਨੇ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਬਹੁਤ ਤਸੀਹੇ ਦਿੱਤੇ ਨੇ ਤਾਂ ਕਿ ਉਹ ਜਿਹੜੇ ਬੱਚੇ ਨੇ ਉਹਨਾਂ ਦਾ ਆਪਾਂ ਅੱਜ ਦਿਨ ਮਨਾ ਰਹੇ ਹਾਂ ਤੇ ਸ਼ਹੀਦੀ ਦਾ ਦਿਨ, ਕਿਉਂਕਿ ਬੱਚੇ ਬੜੇ ਇਹ।
ਇਹਦੇ ਮੱਥੇ ਉੱਤੇ ਬੱਧੇ ਤੇ ਇਹ ਜਿਹੜਾ ਹਾਥੀ ਲੋਹਗੜ੍ਹ ਦੇ ਕਿਲੇ ਨੂੰ ਮਾਰੇਗਾ ਟੱਕਰ, ਦਰਵਾਜ਼ਾ ਤੋੜ ਦੇਗਾ। ਪਤਾ ਇਹ ਕਿਲੇ ਤੇ ਕਿਉਂ ਹਮਲਾ ਕੀਤਾ? ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀਆਂ ਖਾਲਸੇ ਦੀਆਂ ਫੌਜਾਂ ਇਹ ਕਿਲੇ ਦੇ ਵਿੱਚ ਸਾਰੇ ਤੇ ਫਿਰ ਅਨੰਦਪੁਰ ਸਾਹਿਬ ਉੱਤੇ ਸਾਡੀ ਨਿਸ਼ਚੈ ਫਤਿਹ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਪਤਾ ਲੱਗਾ ਕਿ ਰਾਜਾ ਕੇਸਰੀ ਚੰਦ ਖੂਨੀ ਹਾਥੀ ਅਤੇ ਫੌਜਾਂ ਲੈ ਕੇ ਅਨੰਦਪੁਰ ਸਾਹਿਬ ਤੇ ਚੜ੍ਹ ਆਇਆ ਹੈ। ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਇੱਕ ਸ਼ਸਤਰ ਬਣ ਰਿਹਾ ਸੀ ਜਿਸ ਦਾ ਨਾਮ ਤੇ ਸਿੰਘ ਜੀ ਨੂੰ ਇਹ ਵਧੀਆ ਸ਼ਸਤਰ ਹੈ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੂੰ ਕਹਿੰਦਾ ਪਰਖ ਲੈਣਾ ਚਾਹੀਦਾ ਹੈ। ਸਤਿਗੁਰਾਂ ਨੇ ਪਰਖਿਆ। ਭਾਈ ਬਚਿੱਤਰ ਸਿੰਘ ਨੇ ਆਵਾਜ਼ ਮਾਰੀ, ਕਹਿੰਦੇ ਬਚਿੱਤਰ ਸਿੰਘਾ, ਆਹ ਬਰਛੀ ਨਾਗਣਾ ਤੈਨੂੰ ਸੌਂਪਿਆ ਹੈ, ਜਿਹੜਾ ਹਾਥੀ ਆ ਰਿਹਾ ਹੈ ਹਾਥੀ ਦੇ ਮੱਥੇ ਵਿੱਚ ਮਾਰ, ਤੇਰੀਆਂ ਚੀਕਾਂ ਨਿਕਲਣ ਤੇ ਵਾਪਸ ਭੱਜੇ। ਸਤਿਗੁਰਾਂ ਦਾ ਭਾਈ ਬਚਿੱਤਰ ਸਿੰਘ ਜੀ ਨੇ ਘੋੜਾ ਭਜਾਇਆ, ਜਾਂਦਿਆਂ ਸਾਰ ਘੋੜੇ ਦੀਆਂ ਵਾਗਾਂ ਖਿੱਚੀਆਂ, ਘੋੜੇ ਨੇ ਪੌੜ ਮਾਰਿਆ, ਬਰਛਾ ਨਾਗਣੀ ਤੇ ਸੱਤ ਤਵੇ ਫੁਲਾਦੀ ਪਾੜ ਕੇ ਮੱਥੇ ਵਿੱਚ ਧੱਸਿਆ।
ਚੀਕਾਂ ਮਾਰਦਾ ਹਾਥੀ ਪਛਾਹ ਨੂੰ ਭੱਜਾ, ਆਪਣੀਆਂ ਫੌਜਾਂ ਨੂੰ ਲਤਾੜਨ ਲੱਗਾ। ਉਹਦੇ ਵਿੱਚ ਬਾਬਾ ਅਜੇ ਸਿੰਘ ਜੀ, ਜਿਹਨੇ ਹਾਥੀ ਦੀ ਪੂਛ ਫੜ ਕੇ ਹਾਥੀ ਉੱਪਰ ਚੜ੍ਹ ਕੇ ਰਾਜੇ ਕੇਸਰੀ ਚੰਦ ਦਾ ਸਿਰ ਲਾਹ ਕੇ ਸਤਿਗੁਰਾਂ ਦੇ ਦਰਬਾਰ ਵਿੱਚ ਲਿਆਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਐਸੇ ਐਸੇ ਸੂਰਮੇ ਸਤਿਗੁਰਾਂ ਦੇ ਨਾਲ ਸਨ, ਜਿਨ੍ਹਾਂ ਨੂੰ ਅੱਠ ਮਹੀਨੇ ਘੇਰਾ ਪਾਇਆ ਨੂੰ ਹੋ ਗਿਆ ਤੇ ਕਿਲਾ ਨਹੀਂ ਜਿੱਤ ਸਕੇ ਆਨੰਦਗੜ੍ਹ ਦਾ। ਤਾਂ ਕਰਕੇ ਉਹਨਾਂ ਦਸ ਲੱਖ ਫੌਜ ਦਾ ਪ੍ਰਬੰਧ ਕੀਤਾ।